ਰਾਜਾ ਰਾਮ ਸਿੰਘ ਜੈਪੁਰੀਆ, ਜੋ ਔਰੰਗਜ਼ੇਬ ਦੇ ਹੁਕਮ ਨਾਲ ਰਾਜਾ ਅਸਾਮ ਦੇ ਵਿਰੁੱਧ ਫੌਜ ਲੈ ਕੇ ਗਿਆ ਸੀ, ਉਹ ਅਸਾਮ ਦੇ ਜਾਦੂ ਟੂਣਿਆਂ ਤੋਂ ਆਪਣੀ ਰੱਖਿਆ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਢਾਕੇ ਤੋਂ ਆਪਣੇ ਪਾਸ ਧੂਬੜੀ ਲੈ ਗਿਆ ਸੀ। ਗੁਰੂ ਸਾਹਿਬ ਜੀ ਨੇ ਵਿੱਚ ਪੈ ਕੇ ਦੋਹਾਂ ਰਾਜਿਆਂ ਦੀ ਆਪਸ ਵਿੱਚ ਸੁਲ੍ਹਾ ਸਫਾਈ ਕਰਾ ਦਿੱਤੀ ਸੀ। ਇਸ ਸਮੇਂ ਤੱਕ ਅਸਾਮ ਦੇਸ਼ ਦਾ ਇੱਕ ਰਜਵਾੜਾ ਰਾਜਾ ਰਾਮ ਰਾਏ ਆਪ ਜੀ ਦਾ ਬਹੁਤ ਪ੍ਰੇਮੀ ਤੇ ਸ਼ਰਧਾਲੂ ਹੋ ਗਿਆ ਸੀ। ਰਾਮ ਰਾਏ ਦੇ ਘਰ ਕੋਈ ਪੁੱਤਰ ਨਹੀਂ ਸੀ। ਉਸ ਦੀ ਰਾਣੀ ਅਤੇ ਰਾਜੇ ਨੇ ਆਪ ਜੀ ਤੋਂ ਪੁੱਤਰ ਦੀ ਦਾਤ ਮੰਗੀ, ਜਿਸ ਤੇ ਗੁਰੂ ਸਾਹਿਬ ਨੇ ਪ੍ਰਸੰਨ ਹੋ ਕੇ ਬਚਨ ਕੀਤਾ, ਤੁਹਾਡੇ ਘਰ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਦੇ ਨਾਲ ਇੱਕ ਪੁੱਤਰ ਹੋਏਗਾ, ਜੋ ਗੁਰੂ ਘਰ ਦਾ ਪ੍ਰੇਮੀ ਅਤੇ ਸ਼ਰਧਾਲੂ ਹੋਏਗਾ। ਸਮਾਂ ਪਾ ਕੇ ਰਾਜਾ ਰਾਮ ਰਾਏ ਦੇ ਘਰ ਪੁੱਤਰ ਨੇ ਜਨਮ ਲਿਆ, ਜਿਸ ਦਾ ਨਾਮ ਰਤਨ ਰਾਏ ਰੱਖਿਆ ਗਿਆ। ਬਾਲਕ ਰਤਨ ਰਾਏ ਜਦ 11 ਸਾਲਾਂ ਦਾ ਹੋ ਗਿਆ ਤਾਂ ਉਸ ਦੀ ਮਾਤਾ ਨੇ ਉਸ ਨੂੰ ਇੱਕ ਦਿਨ ਦੱਸਿਆ ਕਿ ਤੂੰ ਗੁਰੂ ਸਾਹਿਬ ਜੀ ਦੇ ਆਸ਼ੀਰਵਾਦ ਦੇ ਨਾਲ ਪੈਦਾ ਹੋਇਆ ਸੀ। ਜਿਸ ਗੁਰੂ ਸਾਹਿਬ ਜੀ ਦੇ ਆਸ਼ੀਰਵਾਦ ਦੇ ਨਾਲ ਤੇਰਾ ਜਨਮ ਹੋਇਆ ਸੀ, ਉਹਨਾਂ ਦੇ ਸਪੁੱਤਰ ਪੰਜਾਬ ਵਿੱਚ ਅਨੰਦਪੁਰ ਸਾਹਿਬ ਨਗਰ ਵਿੱਚ ਨਿਵਾਸ ਕਰਦੇ ਹਨ। ਉਹਨਾਂ ਦੇ ਚਰਨਾਂ 'ਤੇ ਮੱਥਾ ਟਿਕਾਉਣ ਵਾਸਤੇ ਮੈਂ ਅਨੰਦਪੁਰ ਸਾਹਿਬ ਜਾਣਾ ਚਾਹੁੰਦੀ ਹਾਂ। ਗੁਰੂ ਘਰ ਦੀ ਮਹਿਮਾ ਅਤੇ ਆਪਣੇ ਜਨਮ ਦਾ ਵਰਦਾਨ ਸੁਣ ਕੇ ਰਤਨ ਰਾਏ ਨੇ ਆਪਣੀ ਮਾਤਾ ਨੂੰ ਬਹੁਮੁੱਲੀਆਂ ਅਨਮੋਲ ਭੇਟਾਂ ਲੈ ਕੇ ਸੰਮਤ 1735 ਵਿੱਚ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਅਨੰਦਪੁਰ ਸਾਹਿਬ ਵਿਖੇ ਆਇਆ।